ਸਭ ਤੋਂ ਵੱਡਾ ਦਾਨ ਖੂਨਦਾਨ, ਜਾਂ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਖੂਨਦਾਨ ਮਹਾਦਾਨ। ਮੈਂ ਅੱਜ ਪੰਜਾਬ ਦੇ ਦਿਲ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਹਾਂ ਤੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਇੱਕ ਅਜਿਹਾ ਡੋਨਰ ਹੈ ਜਿਨੇ ਆਪਣੀ ਲਾਈਫ ਦੇ ਵਿੱਚ ਇੱਕ ਸੌ ਚੌਵੀ ਵਾਰ ਬਲੱਡ ਡੋਨੇਟ ਕਰ ਦਿੱਤਾ ਆ। ਮੇਰੇ ਨਾਲ ਨੇ ਫਿਰੋਜ਼ਪੁਰ ਤੋਂ ਸਰਦਾਰ ਜਤਿੰਦਰ ਸਿੰਘ ਪਿੰਕਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ ਹੈ ਪਿੰਕਲ ਜੀ ਤੁਹਾਡਾ।
ਧੰਨਵਾਦ ਵੀਰ ਜੀ।
ਪਿੰਕਲ ਜੀ, ਤੁਸੀਂ ਪਿਛਲੇ ਤਿੰਨ ਮਹੀਨੇ ਪਹਿਲਾਂ ਜਦੋਂ ਬਲੱਡ ਦਿੱਤਾ ਤੇ ਉਹ ਤੁਹਾਡਾ ਸ਼ਾਇਦ ਇੱਕ ਸੌ ਚੌਵੀ ਵਾਰ ਬਲੱਡ ਦਾਨ ਸੀਗਾ, ਤੇ ਤੁਸੀਂ ਆਪਣੀ ਲਾਈਫ ਦਾ ਜਿਹੜਾ ਪਹਿਲਾ ਖੂਨਦਾਨ ਕੀਤਾ ਸੀ ਉਹ ਕਿਸ ਉਮਰ 'ਚ ਕੀਤਾ ਸੀ?
ਜੀ ਅੰਦਾਜ਼ਾ ਜੀ ਕਹਿ ਸਕਦੇ ਹਾਂ ਵੀ ਉਹ ਮੈਂ ਸੋਲਾਂ ਸਤਾਰਾਂ ਸਾਲ ਦੀ ਉਮਰ 'ਚ ਕੀਤਾ ਸੀ ਜੀ ਪਹਿਲਾ ਖੂਨਦਾਨ।
ਜੀ।
ਉਹ ਵੀ ਅਸੀਂ ਸਾਡੀ ਇੱਕ ਨਹਿਰੂ ਯੁਵਕ ਕੇਂਦਰ, ਸਾਡੇ ਮਿੱਤਰ ਵੀ ਨੇ, ਵੀਰ ਵੀ ਨੇ ਵੱਡੇ, ਸਰਬਜੀਤ ਸਿੰਘ ਬੇਦੀ, ਉਦੋਂ ਨਹਿਰੂ ਯੁਵਕ ਕੇਂਦਰ 'ਚ ਹੁੰਦੇ ਸੀ ਤੇ ਸਾਡੀ ਇੱਕ ਮੀਟਿੰਗ ਚੱਲ ਰਹੀ ਸੀ ਤੇ ਉਦੋਂ ਆਪਣੇ ਪੁਰਾਣਾ ਸਿਵਲ ਹਸਪਤਾਲ ਹੁੰਦਾ ਸੀਗਾ ਤੇ ਉੱਥੇ ਇੱਕ ਬੱਚੀ ਸੀ, ਮਾਲੀ ਦੀ ਬੇਟੀ ਸੀਗੀ ਤੇ ਉਹ ਅਚਾਨਕ ਬਲੱਡ ਦੀ ਲੋੜ ਪੈ ਗਈ ਤੇ ਸਾਨੂੰ ਉਹ ਹਿੰਮਤ ਨਾਲ ਲੈ ਗਏ ਵੀ ਚਲੋ ਤਿੰਨ ਚਾਰ ਜਣੇ ਅਸੀਂ ਚੱਲੇ।
ਜੀ। ਜੀ,
ਉਹਨਾਂ ਚੋਂ ਕੁਦਰਤ ਨੇ ਮਤਲਬ ਸੇਵਾ ਵਾਸਤੇ ਮੈਨੂੰ ਚੁਣਿਆ ਤੇ ਉਹ ਪੋਜ਼ਿਟਿਵ ਮੇਰਾ ਬਲੱਡ ਉਹਨਾਂ ਨੂੰ ਮੈਚ ਕਰ ਗਿਆ ਪਹਿਲੀ ਵਾਰ ਮੈਂ ਉੱਥੇ ਬਲੱਡ ਦਿੱਤਾ ਸੀਗਾ ਜੀ।
ਜੀ। ਹੂੰ।
ਤੇ ਨੈਕਸਟ ਡੇ ਜਿਵੇਂ ਇੱਕ ਚਾਅ ਸੀ ਨਾ ਵੀ ਬਲੱਡ ਦਿੱਤਾ ਤੇ ਅਸੀਂ ਦੇਖੀਏ ਜਾ ਕੇ ਬੱਚਾ ਕਿਵੇਂ ਆ, ਗੁੜੀਆ ਕਿਵੇਂ ਆ।
ਹੂੰ।
ਅਸੀਂ ਉੱਥੇ ਚਲੇ ਤਾਂ ਗਏ, ਮਤਲਬ ਸਾਨੂੰ ਉੱਥੇ ਦੋ ਮਿੰਟ ਰੁਕਣਾ ਮੁਸ਼ਕਲ ਹੋ ਗਿਆ। ਉਹ ਇਸ ਕਰਕੇ ਨਹੀਂ ਕਿ ਕੋਈ ਨੈਗੇਟਿਵ ਗੱਲ ਆ, ਮਤਲਬ ਉੱਥੇ ਇੰਨੀਆਂ ਕੁ ਜ਼ਿਆਦਾ ਉਹਨਾਂ ਦੇ ਮਾਪਿਓ ਨੇ ਸਾਨੂੰ ਦੁਆਵਾਂ ਦਿੱਤੀਆਂ ਵੀ ਉਹਨਾਂ ਦੀਆਂ ਗੱਲਾਂ ਸੁਣ ਕੇ, ਬੱਚੀ ਨੂੰ ਵੇਖ ਕੇ, ਮਤਲਬ ਅਸੀਂ ਬੜੀ ਮੁਸ਼ਕਲ ਉੱਥੇ ਦੋ ਮਿੰਟ ਖੜੇ ਤੇ ਅਸੀਂ ਭੱਜੇ।
ਹੂੰ।
ਉਹ ਮੇਰੀ ਲਾਈਫ ਦਾ ਇੱਕ ਐਸਾ ਟਰਨਿੰਗ ਪੁਆਇੰਟ ਸੀ। ਉਹ ਦੁਆਵਾਂ ਜਿਹੜੀਆਂ ਨੇ ਉਹਨਾਂ ਨੇ ਇੰਨਾ ਕੁ ਅਸਰ ਕੀਤਾ ਕਿ ਉਸ ਤੋਂ ਬਾਅਦ ਮਤਲਬ ਇੱਕ ਜ਼ਿੰਦਗੀ 'ਚ ਸੋਚ ਲਿਆ ਵੀ ਜਦ ਤੱਕ ਮੇਰੇ ਸਾਹ ਨੇ ਤਦ ਤੱਕ ਇਹ ਖੂਨਦਾਨ ਚੱਲੇਗਾ ਹੀ।
ਹੂੰ।
ਬਸ ਇੱਕ ਖੁਸ਼ੀ ਹੋਈ ਜੀ, ਅਦਰਵਾਈਜ਼ ਮੇਰੇ ਬਾਡੀ ਨੂੰ ਜਾਂ ਮੇਰੇ ਮੈਨੂੰ ਕੁਝ ਵੀ ਨਹੀਂ ਪਤਾ ਲੱਗਾ ਵੀ ਮੇਰੇ ਚੋਂ ਕੁਝ ਨਿਕਲਿਆ ਆ, ਕੋਈ ਇਦਾਂ ਦੀ ਫੀਲਿੰਗ ਨਹੀਂ।
ਜੀ।
ਬਸ ਇੱਕ ਖੁਸ਼ੀ ਸੀਗੀ ਕਿ ਕੁਦਰਤ ਨੇ ਜੇ ਮੈਨੂੰ ਚੁਣਿਆ ਤੇ ਅੱਜ ਮੈਂ ਕਿਸੇ ਦੇ ਕੰਮ ਆ ਰਿਹਾ ਵਾਂ। ਅਦਰਵਾਈਜ਼ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਜਾਂ ਕਮੀ ਨਹੀਂ ਹੋਈ।
ਜਿਹੜਾ ਤੁਸੀਂ ਇਹ ਜਿਹੜਾ ਹੁਣ ਬਲੱਡ ਦਾ ਜਿਹੜਾ ਤੁਸੀਂ ਇੱਕ ਸੌ ਚੌਵੀ ਵਾਰ ਜਿਹੜਾ ਤੁਸੀਂ ਹੁਣ ਇੱਕ ਰਿਕਾਰਡ ਦੇ ਨੇੜੇ ਜਾ ਰਹੇ ਹੋ, ਕਿਉਂਕਿ ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ ਸ਼ਾਇਦ ਮੈਂ ਪਿੱਛੇ ਜਿਹੇ ਪੜ੍ਹਿਆ ਸੀ ਸ਼ਾਇਦ ਇੱਕ ਸੌ ਛਪੰਜਾ ਕਿ ਸਤਵੰਜਾ ਵਾਰ ਦਾ ਕੋਈ ਰਿਕਾਰਡ ਹੈਗਾ ਸੀਗਾ, ਸ਼ਾਇਦ ਮੈਂ ਗਲਤ ਵੀ ਹੋਵਾਂ, ਸ਼ਾਇਦ ਮੈਨੂੰ ਪੂਰੀ ਫਿਗਰ ਨਾ ਪਤਾ ਹੋਵੇ, ਪਰ ਜਦੋਂ ਤੁਸੀਂ ਇੱਕ ਸੌ ਚੌਵੀ ਵਾਰ ਦੇ ਉੱਪਰ ਪਹੁੰਚੇ ਤੇ ਜਦੋਂ ਤੁਸੀਂ ਆਪਣਾ ਪਹਿਲਾ ਖੂਨਦਾਨ ਕੀਤਾ ਸੀ ਉਦੋਂ ਤੁਸੀਂ ਸੋਚਿਆ ਸੀ ਕਿ ਮੈਂ ਇੰਨਾ ਜਿਹੜਾ ਲੰਬਾ ਆ ਉਹ ਅੰਕੜਾ ਹਾਸਲ ਕਰ ਪਾਵਾਂਗਾ?
ਨਹੀਂ, ਉਦੋਂ ਇਦਾਂ ਧਿਆਨ 'ਚ ਨਹੀਂ ਸੀਗਾ। ਹੁਣ ਵੀ ਇਹ ਵੀ ਐਕਚੁਅਲੀ ਇਹ ਧਿਆਨ ਉਦੋਂ ਆਇਆ ਜੀ ਕਿ ਜਦੋਂ ਇੱਥੋਂ ਸਿਵਲ ਹਸਪੀਟਲ ਵਾਲਿਆਂ ਨੇ ਮੇਰਾ ਰਿਕਾਰਡ ਉੱਤੇ ਭੇਜਿਆ। ਮੈਨੂੰ ਤਾਂ ਪਤਾ ਨਹੀਂ ਇਸ ਗੱਲ ਦਾ।
ਹੂੰ।
ਮੈਨੂੰ ਪਹਿਲੇ ਹਸਪੀਟਲ ਤੋਂ ਪਹਿਲਾਂ ਮੈਨੂੰ ਰੋਪੜ ਤੋਂ ਫੋਨ ਆਇਆ ਤੇ ਉਸ ਤੋਂ ਬਾਅਦ ਚੰਡੀਗੜ੍ਹੋਂ ਫੋਨ ਆਇਆ, ਫਿਰ ਮੈਨੂੰ ਇੱਥੋਂ ਦੇ ਹਸਪੀਟਲ ਵਾਲਿਆਂ ਨੇ ਕਾਲ ਕਰਕੇ ਦੱਸਿਆ ਕਿ ਤੁਹਾਨੂੰ State Award ਵਾਸਤੇ ਚੁਣਿਆ ਗਿਆ।
ਹੂੰ।
ਉਹ ਸ਼ਾਇਦ ਦੋ ਸੌ ਦੋ ਹਜ਼ਾਰ ਸੋਲਾਂ ਸਤਾਰਾਂ ਦੀ ਗੱਲ ਹੈ।
ਜੀ।
ਤੇ ਮੈਂ ਬੜਾ ਹੈਰਾਨ, ਮੈਂ ਕਿਹਾ ਵੀ ਇਹਦੇ 'ਚ ਏਡੀ ਕਿਹੜੀ ਗੱਲ ਨਹੀਂ ਹੈਗੀ। ਕਹਿੰਦੇ ਨਹੀਂ ਜੀ, ਸਾਡੇ ਕੋਲ ਇਹ ਚੀਜ਼ਾਂ ਹੈਗੀਆਂ ਸੀ, ਅਸੀਂ ਉਹ ਰਿਕਾਰਡ ਤੁਹਾਡਾ ਉੱਪਰ ਭੇਜਿਆ ਆ ਤੇ ਉਹਦੇ 'ਚ ਇਹ ਬਣਦਾ।
ਹੂੰ। ਹੂੰ।
ਉਦੋਂ ਮੇਰਾ ਕੋਈ ਸੱਤਵਾਂ ਸਤਾਨਵੇਂ ਅਠਾਨਵੇਂ ਵਾਰ ਹੋਇਆ ਸੀਗਾ।
ਮੇਰੇ ਹਿਸਾਬ ਨਾਲ ਤੁਹਾਨੂੰ ਸ਼ਾਇਦ ਐਸ ਬੀ ਆਈ ਵੱਲੋਂ ਵੀ ਕੋਈ Real hiro Award ਮਿਲਿਆ ਸੀਗਾ।
ਹਾਂਜੀ ਜੀ, ਉਹ ਦੋ ਹਜ਼ਾਰ ਉੱਨੀ ਦੇ ਵਿੱਚ ਐਸ ਬੀ ਆਈ ਤੇ ਮੈਂਕ ਫਾਊਂਡੇਸ਼ਨ ਹੈਗੀ ਹੈ ਜੀ, ਉਹਨਾਂ ਨੇ ਮਿਲ ਕੇ ਇੱਕ ਉਪਰਾਲਾ ਹੀ ਕੀਤਾ ਸੀਗਾ ਇਸ ਨੂੰ ਇੱਕ ਪ੍ਰਮੋਟ ਕਰਨ ਵਾਸਤੇ, ਲੋਕਾਂ 'ਚ ਅਵੇਅਰਨੈਸ ਕਰਨ ਵਾਸਤੇ।
ਜੀ। ਹੂੰ। ਹੂੰ।
ਤੇ ਉਦੋਂ ਮੇਰਾ ਨੀਅਰ ਅਬਾਊਟ ਇੱਕ ਸੌ ਸੱਤ ਅੱਠ ਵਾਰੀ ਹੋਇਆ ਸੀਗਾ ਤੇ ਉਦੋਂ ਉਹਨਾਂ ਨੇ ਫਿਰ ਮੈਨੂੰ ਇਹ Real hiro Award ਦਿੱਤਾ ਗਿਆ ਸੀ।
ਹੂੰ। ਪਿੰਗਲ ਜੀ, ਇਹ ਦੱਸੋ ਕਿ ਅਕਸਰ ਜਿਹੜੀ ਇਹ ਗੱਲ ਕਹੀ ਜਾਂਦੀ ਹੈ, ਉਹ ਕਹੀ ਜਾਂਦੀ ਹੈ ਕਿ ਜਦੋਂ ਬੰਦੇ ਦੀ ਉਮਰ ਪੰਜਾਹ ਸਾਲ ਵੱਧ ਜਾਂਦੀ ਹੈ, ਉਸ ਤੋਂ ਬਾਅਦ ਸ਼ਾਇਦ ਉਹ ਖੂਨਦਾਨ ਨਾ ਕਰੇ, ਇਹੋ ਜਿਹਾ ਕੁਝ ਹੈ?
ਨਹੀਂ, ਇਦਾਂ ਦਾ ਕੁਝ ਨਹੀਂ ਹੈਗਾ ਜੀ। ਐਕਚੁਅਲੀ ਤਾਂ ਉਹਨਾਂ ਨੇ ਤਾਂ ਦੱਸਿਆ ਹੁੰਦਾ ਵੀ ਆਪਣਾ ਜਿਹੜਾ ਖਾਣ ਪਾਣ ਆ, ਕਈ ਵਾਰੀ ਬੋਡੀ ਉਹਨਾਂ ਚੀਜ਼ਾਂ ਨੂੰ ਐਕਸੈਪਟ ਨਹੀਂ ਕਰਦੀ, ਠੀਕ ਹੈ ਨਾ?
ਹੂੰ।
ਕੋਈ ਆਪਾਂ ਜਿੰਨੀ ਅੱਗੇ ਮਿਹਨਤ ਕਰ ਸਕਦੇ ਹਾਂ, ਭੱਜ ਸਕਦੇ ਹਾਂ, ਉਦਾਂ ਓਨਾ ਨਹੀਂ ਭੱਜਿਆ ਜਾਂਦਾ, ਇਸ ਕਰਕੇ। ਬਾਕੀ ਅਦਰਵਾਈਜ਼ ਅਗਰ ਆਪਾਂ ਮੈਡੀਕਲੀ ਵੇਖੀਏ ਤੇ ਮੇਰੇ ਖਿਆਲ ਨੀਅਰ ਅਬਾਊਟ ਪੈਂਹਠ ਸਾਲ ਤੱਕ ਤਾਂ ਲੈਂਦੀ ਹੈ।
ਜੀ।
ਤੁਸੀਂ ਅਗਰ ਫਸਟ ਕਲਾਸ ਫਿੱਟ ਜੇ, ਮਾਲਕ ਨੇ ਤੁਹਾਨੂੰ ਸੋਹਣਾ ਸਿਹਤ ਬਖਸ਼ੀ ਹੋਈ ਹੈ, ਤੇ ਉਹਦੇ 'ਚ ਮੇਰਾ ਖਿਆਲ ਉਮਰ ਕਾਊਂਟ ਕਰਦੀ ਹੋਈ ਨਹੀਂ ਨਾ, ਉਹਦੇ ਤਾਂ ਸਿਰਫ ਤੁਹਾਡਾ ਜਜ਼ਬਾ ਤੇ ਤੁਹਾਡੀ ਸਿਹਤ ਕਾਊਂਟ ਕਰਦੀ ਹੈ ਬਸ।
ਇੱਕ ਨਾ ਕਹਾਵਤ ਹੈ ਕਿ ਔਰਤਾਂ ਕੋਲੋਂ ਉਮਰ ਨਹੀਂ ਪੁੱਛਣੀ ਚਾਹੀਦੀ, ਪਰ ਉਹਦੇ ਨਾਲ ਨਾਲ ਇੱਕ ਕਹਾਵਤ ਇਹ ਵੀ ਹੈ ਕਿ ਜਿਹੜਾ ਜਵਾਨ ਹੁੰਦਾ, ਜਿਹੜਾ ਦਿਲ ਤੋਂ ਜਵਾਨ ਹੁੰਦਾ ਵਾ, ਉਹਦੀ ਵੀ ਉਮਰ ਨਹੀਂ ਪੁੱਛਣੀ ਚਾਹੀਦੀ। ਪਰ ਮੈਂ ਫਿਰ ਵੀ ਤੁਹਾਡੀ ਉਮਰ ਪੁੱਛਣ ਦੀ ਗੁਸਤਾਖੀ ਕਰ ਰਿਹਾ।
ਅਰੇ ਨਹੀਂ ਨਹੀਂ, ਇਹਦੇ 'ਚ ਕੋਈ ਚੱਕਰ ਨਹੀਂ ਜੀ। ਵੈਸੇ ਤਾਂ ਵੇਖਿਆ ਜਾਵੇ ਉਮਰ ਮੇਰੀ ਕੁਝ ਵੀ ਨਹੀਂ ਹੈਗੀ, ਕਿਉਂਕਿ ਮੈਂ ਸਮਝਦਾ ਵੀ ਆ ਮਤਲਬ ਪੰਜਾਹ ਸੱਠ ਸਾਲ ਦੀ ਕੋਈ ਉਮਰ ਥੋੜੀ ਹੁੰਦੀ ਹੈ।
ਹੂੰ। ਨਹੀਂ, ਪਰ ਫਿਰ ਵੀ ਇੱਕ ਮੇਨ ਫਿਗਰ ਤਾਂ ਹੁੰਦੀ ਹੈ ਨਾ।
ਬਸ ਜੀ, ਤਕਰੀਬਨ ਲਾ ਲਓ ਵੀ ਉਨਾਹਠ ਸਾਲ ਵੱਲ ਮੈਂ ਜਾ ਰਿਹਾ ਵਾਂ ਬਸ।
ਹੂੰ, ਮੈਂ ਕਿਹਾ ਸਠਿਆਨ ਦੇ ਨੇੜੇ ਤੇੜੇ ਹੋ।
ਬਸ ਬਸ ਬਸ, ਦੁਨੀਆ ਦੇ ਹਿਸਾਬ ਨਾਲ।
ਹੂੰ ਹੂੰ ਹੂੰ। ਤੇ ਅੱਗੇ ਜਿਹੜਾ ਇਹ ਪੈਂਡਾ ਆ, ਹੋਰ ਅੱਗੇ ਕਿੰਨਾ ਵਧਣ ਦੀ ਇੱਛਾ ਆ?
ਇਹ ਮਾਲਕ ਦੀ ਕਿਰਪਾ ਜੀ, ਜਦ ਤੱਕ ਸਾਹ ਹੈਗੇ ਨੇ, ਮਾਲਕ ਨੇ ਸੋਹਣਾ ਸਰੀਰ ਬਖਸ਼ਿਆ, ਸਿਹਤ ਬਖਸ਼ੀ ਹੋਈ ਹੈ, ਇਹ ਤਦ ਤੱਕ ਕੰਟੀਨਿਊ ਚੱਲਦਾ ਰਹੂਗਾ।
ਹੂੰ। ਹੂੰ।
ਲਾਸਟ ਇੱਕ ਨੀਫਾ ਵਾਲਿਆਂ ਨੇ ਵਰਲਡ ਰਿਕਾਰਡ ਬਣਾਉਣਾ ਹੁੰਦਾ, ਉਹ ਹਰ ਸਾਲ ਇੱਕ ਕੈਂਪ ਲਾਉਂਦੇ ਆ, ਇਸ ਵਾਰ ਦੂਜਾ ਸੀਗਾ।
ਹੂੰ। ਹੂੰ।
ਉਹਦੇ ਚ ਉਹਨਾਂ ਨੇ ਇੱਕ ਦੋ ਦਿਨਾਂ ਦਾ ਟਾਈਮ ਹੁੰਦਾ, ਉਹਦੇ ਚ ਡੇਢ ਲੱਖ ਯੂਨਿਟ ਉਹਨਾਂ ਨੇ ਬਲੱਡ ਦਾ ਇਕੱਠਾ ਕਰਨਾ ਹੁੰਦਾ।
ਹੂੰ।
ਤੇ ਇੱਥੇ ਸਾਡੇ ਧਵਨ ਸਾਹਿਬ ਹੈਗੇ ਨੇ, ਉਸ ਮਤਲਬ ਸੁਸਾਇਟੀ ਦੇ ਨਾਲ ਅਟੈਚ ਡਾਕਟਰ ਹੈਗੇ ਨੇ ਰਾਜ ਧਵਨ ਤੇ ਡੋਲੀ ਧਵਨ, ਹੋਰ ਡਾਕਟਰ ਗਰੋਵਰ ਜੀ ਨੇ।
ਹੂੰ। ਹੂੰ।
ਉਹ ਉੱਥੇ ਉਹਨਾਂ ਨੇ ਇਨਵਾਈਟ ਕੀਤਾ ਵੀ ਨਹੀਂ ਜੀ ਤੁਸੀਂ ਦੇਣਾ, ਅਸੀਂ ਖੁਦ ਆਪਣੇ ਪ੍ਰੈਸ ਕਲੱਬ 'ਚ ਐਕਚੁਅਲੀ ਲਾਉਣਾ ਸੀਗਾ, ਪਰ ਉਹਨਾਂ ਨੇ ਉਹ ਚਲੋ ਪਿਆਰ ਕਰਕੇ ਵੀ ਨਹੀਂ ਤੁਸੀਂ ਇੱਥੇ ਹੀ ਦਿਓ, ਉਦੋਂ ਦਿੱਤਾ ਸੀ।
ਹੂੰ।
ਤੇ ਉਦੋਂ ਉਹਨਾਂ ਨੇ ਸਨਮਾਨ ਕੀਤਾ, ਉਦੋਂ ਉਹਨਾਂ ਨੇ ਇਹ ਚੀਜ਼ ਦੱਸੀ ਸੀਗੀ ਕਿ ਕੋਈ ਹੈਗੇ ਨੇ ਪੰਜਾਬ ਦੇ ਜਿਹੜੇ ਆ, ਇੱਕ ਸੌ ਤੀਹ ਵਾਰ ਉਹਨਾਂ ਨੇ ਬਲੱਡ ਦਿੱਤਾ ਹਾਈਐਸਟ, ਤੇ ਨੀਅਰ ਅਬਾਊਟ ਤਿਰਾਨਵੇਂ ਟਾਈਮ ਉਹਨਾਂ ਨੇ ਪਲੇਟਲੈਟ ਸੈੱਲ ਦਿੱਤੇ ਨੇ।
ਜੀ, ਜੀ।
ਇਸ ਕਰਕੇ ਖੈਰ ਮੈਂ ਉਹਦੇ ਨਾਲ ਤਾਂ ਬਰਾਬਰੀ ਨਹੀਂ ਕਰ ਰਿਹਾ, ਨਾ ਹੀ ਕਰਨਾ ਚਾਹੂੰਗਾ ਕਦੇ। ਇੰਨਾ ਹੀ ਆ ਵੀ ਵਾਹਿਗੁਰੂ ਮੈਨੂੰ ਸਿਹਤ ਬਖਸ਼ਦਾ ਰਵੇ ਤੇ ਇਹ ਕੰਮ ਕੰਟੀਨਿਊ ਚੱਲਦਾ ਰਵੇ।
ਜੀ, ਤੁਸੀਂ ਜਿਹੜਾ ਬਲੱਡ ਦਿੱਤਾ ਹੋਇਆ ਅੱਜ ਤੱਕ, ਇਹ ਸਿਰਫ ਫਿਰੋਜ਼ਪੁਰ ਦੇ ਤੱਕ ਸੀਮਤ ਹੈ ਕਿ ਫਿਰੋਜ਼ਪੁਰ ਤੋਂ ਬਾਹਰ ਜਾ ਕੇ ਵੀ ਦੁਨੀਆ?
ਨਹੀਂ ਜੀ ਨਹੀਂ, ਜਿੱਥੇ ਲੋੜ ਪਈ ਹੈ, ਸਮਝ ਲਓ ਵੀ ਡੀਐਮਸੀ ਹੋ ਗਿਆ, ਕਿਤੇ ਫਰੀਦਕੋਟ ਹੋ ਗਿਆ, ਕਿਤੇ ਕਿਤੇ ਵੀ ਲੋੜ ਪੈਂਦੀ ਹੈ ਐਮਰਜੈਂਸੀ, ਜ਼ਿਆਦਾਤਰ ਫਿਰੋਜ਼ਪੁਰ 'ਚ ਹੀ ਹੈ, ਕਿਉਂਕਿ ਖੁਦ ਫਿਰੋਜ਼ਪੁਰ 'ਚ ਇਹਨਾਂ ਚੀਜ਼ਾਂ ਦੀ ਬਹੁਤ ਲੋੜ ਹੈ।
ਜੀ।
ਹੁਣ ਬਲੱਡ ਬੈਂਕ ਵਾਲੇ ਨੇ, ਤੇ ਜਦੋਂ ਹੁਣ ਗਰਮੀਆਂ ਆ ਜਾਂਦੀਆਂ ਤੇ ਲੋਕੀ ਕੈਂਪ ਲਾਣਾ ਘੱਟ ਜਾਂਦੇ ਆ, ਕਿਉਂਕਿ ਕਹਿੰਦੇ ਵੀ ਲੋਕਾਂ 'ਚ ਇੱਕ ਧਾਰਨਾ ਹੈ ਕਿ ਗਰਮੀ ਦੇ ਵਿੱਚ ਅਸੀਂ ਬਲੱਡ ਦੇਵਾਂਗੇ ਸਾਨੂੰ ਚੱਕਰ ਆਉਣਗੇ, ਸਿਹਤ ਖਰਾਬ ਹੋਊਗੀ।
ਹੂੰ ਹੂੰ ਹੂੰ
ਵੈਸੇ ਇਦਾਂ ਦਾ ਕੁਝ ਨਹੀਂ ਹੁੰਦਾ, ਇੱਕ ਤੁਹਾਡੀ ਆਪਣੀ ਮੈਂਟਲੀ ਥਿੰਕਿੰਗ ਇਦਾਂ ਦੀ ਹੈ, ਬਸ ਬਸ ਇਸ ਕਰਕੇ।
ਹਾਂ, ਅੰਦਰੋਂ ਮਜ਼ਬੂਤ ਹੋਣਾ ਚਾਹੀਦਾ ਬੰਦੇ ਨੂੰ।
ਪਰ ਉਹ ਕੁਦਰਤੀ ਹੈ ਨਾ ਵੀ ਜਿਵੇਂ ਇੱਕ ਲੋਕ ਸੋਚਦੇ ਆ ਤਾਂ ਸਾਰੇ ਉਦਾਂ ਹੀ ਲੱਗ ਪੈਂਦੇ ਆ।
ਤੁਸੀਂ ਕੈਂਪ ਦੀ ਗੱਲ ਕੀਤੀ ਹੈ, ਮੈਨੂੰ ਕੈਂਪ ਦੀ ਗੱਲ ਤੋਂ ਯਾਦ ਆ ਗਿਆ ਵਾ ਕਿ ਅਕਸਰ ਨਾ ਇੱਕ ਤੋਹਮਤ ਲੱਗਦੀ ਹੈ ਜਿਹੜੇ ਬਲੱਡ ਕੈਂਪ ਅਰੇਂਜ ਕਰਦੇ ਨੇ ਕਿ ਇਹ ਬਲੱਡ ਕੈਂਪ ਤਾਂ ਲਾ ਲੈਂਦੇ ਜੀ, ਇਹ ਖੂਨ ਵੇਚਦੇ ਨੇ, ਇਹੋ ਜਿਹਾ ਕੁਛ?
ਉਹ ਨਹੀਂ ਜੀ, ਜੇ ਮੈਂ ਤਾਂ ਫਿਰੋਜ਼ਪੁਰ ਦੀ ਗੱਲ ਕਰੂੰਗਾ ਕਿਉਂਕਿ ਜੇ ਮੈਂ ਇੱਥੋਂ ਦਾ ਨਿਵਾਸੀ ਹਾਂ, ਤੇ ਮੇਰਾ ਖਿਆਲ ਪੰਜਾਬ 'ਚ ਵਾਹਿਦ ਇੱਕ ਫਿਰੋਜ਼ਪੁਰ ਦਾ ਬਲੱਡ ਬੈਂਕ ਐਸਾ ਜਿੱਥੇ ਅੱਜ ਤੱਕ ਇਸ ਤਰ੍ਹਾਂ ਦਾ ਕੋਈ ਵੀ ਚਾਂਸ ਨਹੀਂ ਹੋਇਆ, ਨਾ ਹੀ ਅੱਗੇ ਹੋਣ ਦੇ ਚਾਹਵਾਨ ਹੈ।
ਹਾਂ ਜੀ
ਕਿਉਂਕਿ ਮੇਰੇ ਖੁਦ ਦੇ ਚਾਚੀ ਜੀ ਇੱਥੇ ਕਈ ਵਾਰੀ ਬਹੁਤ ਸਾਲ ਪਹਿਲਾਂ ਰਿਟਾਇਰ ਹੋ ਗਏ ਨੇ, ਜੌਬ ਕਰਦੇ ਸੀ, ਤੇ ਉਸ ਤੋਂ ਬਾਅਦ ਹੁਣ ਉਹਦੇ ਭੁਪੇਸ਼ ਵੀਰ ਨੇ ਜਾਂ ਹੋਰ ਕਈ ਜਿਹੜੇ ਮੇਰੇ ਨਾਲ ਦੇ ਵੀਰ ਨੇ, ਕੋਈ ਵੀ ਇਦਾਂ ਦਾ ਇੱਥੇ ਕਦੀ ਸੀਨ ਹੋਇਆ ਹੀ ਨਹੀਂ।
ਹੂੰ ਜੀ। ਤੁਸੀਂ ਜਾਂਦੇ ਜਾਂਦੇ ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈ ਉਹਨਾਂ ਨੂੰ ਕੋਈ ਸੇਧ ਦੇਣਾ ਚਾਹੋਗੇ?
ਬਸ ਇਹ ਹੈ ਜੀ ਵੀ ਆਪਾਂ ਕਹਿਣਾ ਨਾ ਵੀ ਹੈਲਪ ਕਰਨੀ ਹੈ, ਮੈਂ ਤਾਂ ਇਸ ਜੋਗਾ ਹੈ ਹੀ ਨਹੀਂਗਾ।
ਹੂੰ
ਠੀਕ ਹੈ, ਤੁਸੀਂ ਪੈਸੇ ਦੇਣ ਜੋਗੇ ਨਹੀਂ ਹੋਵੋਗੇ, ਤੁਸੀਂ ਕੋਈ ਕੱਪੜਾ ਦੇਣ ਜੋਗੇ ਨਹੀਂ ਹੋਵੋਗੇ, ਬਟ ਜਿਹੜਾ ਤੁਹਾਡੇ ਅੰਦਰ ਹੈ, ਜਿਹਦੇ ਤੇ ਕੋਈ ਤੁਹਾਡਾ ਪੈਸਾ ਨਹੀਂ ਲੱਗਣਾ, ਤੁਸੀਂ ਨਾਰਮਲ ਅਗਰ ਇੱਕ ਵਾਰੀ ਬਲੱਡ ਦਿੰਦੇ ਹੋ ਤੇ ਨਾਰਮਲ ਖਾਣਾ ਖਾਂਦੇ ਹੋ ਨਾ, ਤੇ ਤੁਹਾਡੇ ਅਠਾਈ ਉਨੱਤੀ ਤੀਹ ਦਿਨ ਚ ਤਾਂ ਉਹ ਵੀ ਤੁਹਾਡਾ ਬਲੱਡ ਕੰਪਲੀਟ ਹੋ ਲਿਆ ਹੋ ਜਾਂਦਾ।
ਹੂੰ ਹੂੰ
ਕਿਉਂਕਿ ਤੁਸੀਂ ਜਦੋਂ ਇੱਕ ਯੂਨਿਟ ਬਲੱਡ ਦਿੰਦੇ ਹੋ ਨਾ, ਤੇ ਸਮਝੋ ਉਸ ਇੱਕ ਇਨਸਾਨ ਨਾਲ ਕਿੰਨੀਆਂ ਜ਼ਿੰਦਗੀਆਂ ਜੁੜੀਆਂ ਹੁੰਦੀਆਂ ਨੇ। ਉਹ ਜ਼ਿੰਦਗੀ ਤੁਸੀਂ ਇੱਕ ਨਹੀਂ ਸੇਵ ਕਰ ਰਹੇ, ਤੁਸੀਂ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਸੇਵ ਕਰ ਰਹੇ ਹੋ। ਤੇ ਇਸ ਤੋਂ ਵੱਡੀ ਕੀ ਗੱਲ ਹੈ ਕਿ ਤੁਹਾਡਾ ਇੱਕ ਪੈਸਾ ਨਹੀਂ ਲੱਗਾ, ਕੁਝ ਨਹੀਂ ਲੱਗਾ, ਪਰ ਇਸ ਦੇ ਬਾਵਜੂਦ ਵੀ ਤੁਸੀਂ ਕਿੰਨੀਆਂ ਜ਼ਿੰਦਗੀਆਂ ਨੂੰ ਇੱਕ ਨਵੀਂ ਜ਼ਿੰਦਗੀ ਦੇਣ ਦਾ ਮਾਲਕ ਨੇ ਤੁਹਾਨੂੰ ਰਾਹ ਦਿੱਤਾ, ਚੁਣਿਆ ਮਾਲਕ ਨੇ। ਤੇ ਇਸ ਕਰਕੇ ਇਹੀ ਕਹਿਣਾ ਚਾਹੂੰਗਾ ਕਿ ਵੱਧ ਤੋਂ ਵੱਧ ਖੂਨਦਾਨ ਕਰੋ ਤਾਂ ਕਿ ਅਸੀਂ ਆਪਣੀਆਂ ਰਗਾਂ 'ਚ ਦੌੜ ਰਹੇ ਖੂਨ ਨੂੰ ਦੂਜਿਆਂ ਦੀਆਂ ਰਗਾਂ 'ਚ ਦੌੜਨ ਦਾ ਮੌਕਾ ਦਈਏ ਤੇ ਇੱਕ ਯਾਦ ਲੋਕਾਂ ਦੇ ਦਿਲਾਂ 'ਚ ਬਣ ਕੇ ਅਸੀਂ ਰਹਿ ਸਕੀਏ।
ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਪਿੰਕਲ ਜੀ। ਅਸੀਂ ਇਹ ਅਰਦਾਸ ਕਰਦੇ ਹਾਂ ਕਿ ਜਿਹੜਾ ਤੁਹਾਡਾ ਇਹ ਟੀਚਾ ਆ ਇੱਕ ਸੌ ਚੌਵੀ ਵਾਰ ਤੋਂ ਹੌਲੀ ਹੌਲੀ ਵੱਧਦਾ ਵੱਧਦਾ ਰਿਕਾਰਡ ਵਾਲੇ ਪਾਸੇ ਜਾਵੇ ਤੇ ਤੁਸੀਂ ਇਸੇ ਤਰ੍ਹਾਂ ਤੰਦਰੁਸਤ ਰਹੋ ਤੇ ਲੋਕਾਂ ਦੀ ਸੇਵਾ ਕਰਦੇ ਰਹੋ।
ਧੰਨਵਾਦ ਜੀ।
ਇਹ ਸਨ ਜੀ ਜਤਿੰਦਰ ਸਿੰਘ ਪਿੰਕਲ, ਜਿਹੜੇ ਤਕਰੀਬਨ ਸੱਠ ਸਾਲ ਦੀ ਉਮਰ ਦੇ ਨੇੜੇ ਜਾ ਰਹੇ ਨੇ ਤੇ ਇਹਨਾਂ ਨੇ ਇੱਕ ਸੌ ਚੌਵੀ ਵਾਰ ਜਿਹੜਾ ਖੂਨਦਾਨ ਕੀਤਾ ਹੈ ਹੁਣ ਤੱਕ ਤੇ ਹਜੇ ਤੱਕ ਵੀ ਤੰਦਰੁਸਤ ਤੇ ਫਿੱਟ ਨੇ। ਸਾਨੂੰ ਇਹੋ ਜਿਹੀ ਸ਼ਖਸੀਅਤਾਂ ਕੋਲੋਂ ਕੁਛ ਨਾ ਕੁਛ ਸਿੱਖਣਾ ਚਾਹੀਦਾ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਇੱਕ ਨਵੀਂ ਚਰਚਾ ਨਾਲ, ਇੱਕ ਹੋਰ ਨਵੀਂ ਸ਼ਖਸੀਅਤ ਨਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ।